ਅ, ਇਸ ਵਿੱਚ ਸਾਡਾ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਇਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਦੀਆਂ ਹਦਾਇਤਾਂ ਅਨੁਸਾਰ ਐਸਐਚਓ ਫਿਲੌਰ, ਗੁਰਾਇਆ ਤੇ ਬਿਲਗਾ ਵੱਲੋਂ ਸਾਂਝੇ ਤੌਰ ਤੇ ਕਾਰਵਾਈ ਕੀਤੀ ਗਈ ਹੈ, ਜਿਸ ਵਿੱਚ ਕੈਸੋ ਆਪਰੇਸ਼ਨ ਜਿਹੜਾ ਵਾ, ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਉਹ ਗੰਨੇ ਪਿੰਡ ਕੀਤਾ ਗਿਆ, ਜਿਹਦੇ ਵਿੱਚ ਅਸੀਂ ਦੋ ਪੈਡਲਰ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਨੇ ਤੇ ਇੱਕ ਸ਼ਰਾਬ ਦੇ ਐਕਸਾਈਜ਼ ਦਾ ਵੀ ਪੰਜਾਹ ਬੋਤਲਾਂ ਬਰਾਮਦ ਕੀਤੀਆਂ ਗਈਆਂ। ਤੇ ਜਿਹੜੇ ਪੰਜ ਮੋਟਰਸਾਈਕਲ ਸੀ ਇਸ ਹੌਟਸਪੌਟ ਦੇ ਨਜ਼ਦੀਕ ਜਿਹੜੇ ਸੀ, ਬਿਨਾਂ ਨੰਬਰੀ ਜਾਂ ਜਿਨ੍ਹਾਂ ਤੇ ਟ੍ਰਿਪਲ ਰਾਈਡਿੰਗ ਕੀਤੀ ਜਾਂਦੀ ਸੀ, ਸ਼ੱਕੀ ਸਸਪੀਸ਼ੀਅਸ ਨੂੰ ਵੀ ਅਸੀਂ ਕਾਬੂ ਕੀਤਾ ਹੈਗਾ। ਇਸ ਤਰ੍ਹਾਂ ਹੀ ਕਾਰਵਾਈ ਕਰਦਾ ਹੋਇਆ ਹੋਇਆ ਨਿਹਾਲ ਸਿੰਘ ਵਾਲਾ ਪਿੰਡ ਜਿਹੜਾ ਹੈਗਾ, ਫਤਿਹਗੜ੍ਹ ਨਿਹਾਲ, ਇਹਦੇ ਵਿੱਚ ਸਕਾਰਪੀਓ ਆਪਣੇ ਐਕਸਯੂਵੀ ਗੱਡੀ ਜਿਹੜੀ ਹੈਗੀ ਸੀ, ਉਸ ਵਿੱਚ ਜਿਹੜਾ ਸੀ ਮੇਨ ਸਪਲਾਇਰ ਸੀ ਉਹਨੂੰ, ਜੱਜ ਸਿੰਘ, ਉਹਨੂੰ ਅਰੈਸਟ ਕੀਤਾ ਸਮੇਤ ਗੱਡੀ, ਤੇ ਦੋ ਸੌ ਪੰਜ ਨਸ਼ੀਲੀਆਂ ਗੋਲੀਆਂ ਇਹਦੇ ਕੋਲੋਂ ਬਰਾਮਦ ਕੀਤੀਆਂ। ਇਸ ਤਰ੍ਹਾਂ ਹੀ ਵਿਰਕਾ ਪਿੰਡ ਦਾ ਇੱਕ ਦੋਸ਼ੀ ਹੈਗਾ, ਉਹਨੂੰ ਵੀ ਅਸੀਂ ਐਨਡੀਪੀਐਸ ਐਕਟ ਦੇ ਵਿੱਚ ਜਿਹੜਾ ਵਾ ਉਹ ਬੁੱਕ ਕੀਤਾ ਹੈਗਾ।
ਤੇ ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਵਗੈਰਾ ਸਰ?
ਇਹਨਾਂ ਦੇ ਵਿੱਚ ਕੁਝ ਜਿਹੜੇ ਬੰਦੇ ਨੇ ਸਾਡੇ, ਇਹ 'ਚ ਮੈਂ ਦੱਸਣਾ ਚਾਹੁੰਦਾ, ਦੋ ਤੇ ਸਾਡੇ ਪੈਡਲਰ ਹੀ ਹੈਗੇ ਨੇ ਜਿਹੜੇ ਕਿ ਨਸ਼ਾ ਅ, ਲਿਆ ਕੇ ਤੇ ਵੇਚਦੇ ਨੇ, ਤੇ ਇੱਕ ਸਪਲਾਇਰ ਆ ਮੇਨ ਜਿਹੜਾ ਸਮਗਲਰ ਸੀ, ਅ, ਥਾਣਾ ਬਿਲਗਾ ਨੂੰ ਬਿਲੋਂਗ ਕਰਦਾ, ਉਹਨੂੰ ਹੀ ਅਰੈਸਟ ਕੀਤਾ ਹੈਗਾ ਇਹਦੇ 'ਚ।